ਜਿੱਤਾਂ ਚਾਹੇ ਮੈਂ ਹਾਰਾਂ, ਇਹ ਤਾਂ ਗੱਲ ਨਸੀਬਾਂ ਦੀ। ਜਰਨਲ ਦੇ ਵਿੱਚ ਲੈ ਤੋੜ ਕੇ ਰਿਜ਼ਰਵ ਗਰੀਬਾਂ ਦੀ, ਜਰਨਲ ਦੇ ਵਿੱਚ ਲੈ ਤੋੜ ਕੇ ਰਿਜ਼ਰਵ ਗਰੀਬਾਂ ਦੀ। ਚਿੱਟੇ ਪਾਉਣੇ ਕੱਪੜੇ, ਹੇਠ ਬਲੈਰੋ ਰਹਿਣੀ ਐ। ਵੇਚ ਰੋਡ ਤੇ ਕਿੱਲਾ ਨੀ ਸਰਪੰਚੀ ਲੈਣੀ ਐ, ਵੇਚ ਰੋਡ ਤੇ ਕਿੱਲਾ ਨੀ ਸਰਪੰਚੀ ਲੈਣੀ ਐ। ਇੱਕ ਦਿਨ ਹੁੰਦੇ ਚੰਨਾ ਸੁਲੱਖਣੇ ਬੋਲ ਗਰੀਬਾਂ ਦੇ, ਮਹੀਨੇ ਕੁ ਤੱਕ ਪੈਣੀਆਂ ਵੋਟਾਂ, ਪਹਿਲੇ ਹੀ ਸਿੱਟ ਗਿਆ ਗੱਲ ਨਸੀਬਾਂ ਤੇ। ਇੱਕ ਦਿਨ ਹੁੰਦੇ ਚੰਨਾ ਸੁਲੱਖਣੇ ਬੋਲ ਗਰੀਬਾਂ ਦੇ, ਮਹੀਨੇ ਕੁ ਤੱਕ ਪੈਣੀਆਂ ਵੋਟਾਂ, ਪਹਿਲੇ ਸਿੱਟ ਗਿਆ ਗੱਲ ਨਸੀਬਾਂ ਤੇ। ਕਿਹਦੀ ਚੁੱਕ ਵਿੱਚ ਆਇਆ ਘਰ ਨੂੰ ਮੂਧਾ ਮਾਰੇਗਾ, 30 ਲੱਖ ਲਾ ਕੇ ਲੱਗਦਾ ਵੇ ਸਾਨੂੰ ਭੁੱਖੇ ਮਾਰੇਗਾ, 30 ਲੱਖ ਲਾ ਕੇ ਲੱਗਦਾ ਵੇ ਬੱਚੇ ਭੁੱਖੇ ਮਾਰੇਗਾ। ਬੋਲ ਕਦੇ ਨਾ ਮੁੜਦੇ ਜੱਟੀਏ ਮੂੰਹੋਂ ਕਹਿ ਕੇ ਨੀ, ਕਰਨੀ ਆ ਸਰਪੰਚੀ ਧਾਲੀਵਾਲ ਨਾ ਖਹਿ ਕੇ ਨੀ। ਬੋਲ ਕਦੇ ਨਾ ਮੁੜਦੇ ਅੜੀਏ ਮੂੰਹੋਂ ਕਹਿ ਕੇ ਨੀ, ਕਰਨੀ ਆ ਸਰਪੰਚੀ ਧਾਲੀਵਾਲ ਨਾ ਖਹਿ ਕੇ ਨੀ। ਪਿੰਡ ਜੱਜਲ ਵਾਲਾ ਕਹਿੰਦਾ ਨੀ 81 ਨੂੰ 91 ਪੈਣੀ ਐ, ਵੇਚ ਰੋਡ ਤੇ ਕਿੱਲਾ ਨੀ ਸਰਪੰਚੀ ਲੈਣੀ ਐ, ਵੇਚ ਰੋਡ ਤੇ ਕਿੱਲਾ ਨੀ ਸਰਪੰਚੀ ਲੈਣੀ ਐ। ਝਪਟ ਸਹੀ ਨਾ ਜਾਣੀ ਬੇ ਤੁੱਤ ਖੁੱਲਿਆਂ ਸ਼ੇਰਾਂ ਦੀ, ਨਰਮ ਬੰਦੇ ਦੇ ਵੱਸ ਨਹੀਂ ਪੈਂਚੀ ਆ ਮਰਦ ਦਲੇਰਾਂ ਦੀ। ਬਸ ਨਰਮ ਬੰਦੇ ਦੇ ਵੱਸ ਨਹੀਂ ਪੈਂਚੀ ਆ ਮਰਦ ਦਲੇਰਾਂ ਦੀ। ਮੇਰਾ ਮਨ ਤੂੰ ਪੀਤੇ ਕਹਿਣਾ ਬੇ ਹੱਥ ਮੱਥੇ ਮਾਰੇਗਾ, 30 ਲੱਖ ਲਾ ਕੇ ਲੱਗਦਾ ਵੇ ਸਾਨੂੰ ਭੁੱਖੇ ਮਾਰੇਗਾ, 30 ਲੱਖ ਲਾ ਕੇ ਲੱਗਦਾ ਵੇ ਬੱਚੇ ਭੁੱਖੇ ਮਾਰੇਗਾ।